ਠੀਕ ਹੈ, ਗੋਲਡੀ ਸ਼ਰਮਾ ਜੀ ਨਿਹਾਲ ਸਿੰਘ ਵਾਲਾ, ਰਜਿੰਦਰ ਸ਼ਰਮਾ ਜੀ ਨਿਹਾਲ ਸਿੰਘ ਵਾਲਾ, ਥਾਣਾ ਰਣਸੀਕੇ, ਜੱਸੀ ਰਾਊਕੇ, ਸੁੱਖਾ ਰਾਊਕੇ ਵੀਰ, ਸੰਦੀਪ ਕੁਮਾਰ ਕਾਲਾ ਵੀਰ ਨਿਹਾਲ ਸਿੰਘ ਵਾਲਾ, ਨਿਰਮਲ ਧੂਰਕੋਟ, ਸਰਬਜੀਤ ਸਿੰਘ ਜੀ ਤਖਤਪੁਰਾ, ਰਾਜੂ ਖੋਟੇ, ਵਿੱਕੀ ਨੰਗਲ, ਕਰਮਜੀਤ ਕੰਮਾ। ਇਹ ਮੇਰੀ ਟੀਮ ਆ, ਇੱਥੇ ਬੈਠੀ ਆ, ਹਾਜ਼ਰ ਆ, ਜਿਨ੍ਹਾਂ ਨੇ ਇਹ ਪ੍ਰੋਗਰਾਮ ਨੂੰ ਸਿਰੇ ਚਾੜਿਆ, ਉਹਨਾਂ ਲਈ ਤਾੜੀ ਮਾਰ ਦਿਓ ਪਲੀਜ਼ ਇੱਕ। ਇਹ ਮੇਰੀ ਟੀਮ ਆ, ਮੇਰੇ ਭਰਾ ਨੇ, ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ। ਤੇ ਇੱਕ ਮੈਂ ਪਹਿਲ ਦੇ ਆਧਾਰ ਤੇ ਕਰਦੇ ਹੋ, ਮੈਂ ਆਪਣੇ ਲਈ ਨਹੀਂ ਮੰਗਣਾ, ਮੈਂ ਉਹ ਗਰੀਬ ਲੋਕਾਂ ਲਈ ਮੰਗਣਾ। ਸਾਡੇ ਬਹੁਤ ਲੋ ਤੁਹਾਡੇ ਚ ਪਾਵਰ ਪ੍ਰਮਾਤਮਾ ਨੇ ਦੇ ਦੇਣੀ ਹੈ, ਤੁਸੀਂ ਇੱਛਾ ਰੱਖਦੇ ਆ ਕੰਮ ਕਰਨ ਦੀ। ਸਾਨੂੰ ਸਰਕਾਰੀ ਹਸਪਤਾਲ ਦੇ ਵਿੱਚ ਬਲੱਡ ਬੈਂਕ ਦੀ ਲੋੜ ਆ ਬੀਬਾ ਜੀ ਇਸ ਵਕਤ ਬਹੁਤ ਜ਼ਿਆਦੇ। ਸਾਨੂੰ ਐਕਸੀਡੈਂਟ ਕੇਸ ਹੁੰਦਾ, ਕੋਈ ਡਿਲੀਵਰੀ ਕੇਸ ਹੁੰਦਾ, ਤਾਂ ਇਹ ਕਹਿ ਕੇ ਵਾਪਸ ਮੋੜ ਦਿੱਤਾ ਜਾਂਦਾ, ਲੁਧਿਆਣੇ ਲੈ ਜਾਓ, ਸਾਡੇ ਕੋਲ ਇੱਥੇ ਬਲੱਡ ਹੈ ਨਹੀਂ, ਐਮਰਜੈਂਸੀ ਕੇਸ ਆ। ਬੀਬਾ ਜੀ ਮੇਰੀ ਬੇਨਤੀ ਹੈ, ਲੋਕਾਂ ਦੀ ਬੜੀ ਮੰਗ ਆ, ਮੇਰਾ ਦਿਲ ਭਰਿਆ ਹੁੰਦਾ ਇਸ ਜੀ ਮੰਗ ਕਰਨ ਦੇ, ਕਿਉਂਕਿ ਇਹ ਮੰਗ ਤੁਸੀਂ ਸਾਡੀ ਪੂਰੀ ਕਰ ਦੋਗੇ, ਸਾਨੂੰ ਪਤਾ, ਕਿਉਂਕਿ ਤੁਹਾਨੂੰ ਲੋਕ ਸਾਡੀ ਮੰਗ ਪੂਰੀ ਕਰ ਦੋਗੇ ਤਾਂ ਤੁਹਾਡਾ ਵੀ ਨਾਂ ਰਹਿੰਦੀ ਦੁਨੀਆ ਤੱਕ ਰਹੇਗਾ ਕਿ ਬੀਬਾ ਇੱਕ ਐਮਪੀ ਆਏ ਸੀ, ਉਹ ਨਿਹਾਲ ਸਿੰਘ ਵਾਲੇ ਬਲੱਡ ਬੈਂਕ ਦੇ ਕੇ ਗਏ ਸੀ। ਇਹਦੇ ਬਾਰੇ ਜ਼ਰੂਰ ਤੁਸੀਂ ਗੌਰ ਕਰਨੀ ਆ। ਤੇ ਹੁਣ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਬੇਨਤੀ ਕਰਦਾ ਕਾਂਗਰਸ ਪਾਰਟੀ ਦੇ ਲੋਕ ਸਭਾ ਹਲਕਾ ਫਰੀਦ, ਕੋਈ ਸਿਕਿਉਰਿਟੀ ਨਹੀਂ, ਉਹ ਨੇਤਾ ਜਿਸ ਨੂੰ ਤੁਸੀਂ ਕਦੋਂ ਵੀ ਜਾ ਕੇ ਮੋਗੇ ਲੋਕਲ ਮਿਲ ਸਕਦੇ ਆ, ਇਸ ਤਰ੍ਹਾਂ ਦਾ ਨੇਤਾ ਵੀਰੋ ਆਪਾਂ ਨੂੰ ਮਿਲਣਾ ਨਹੀਂ। ਓਕੇ, ਜਿੰਦਾਬਾਦ।
ਅੱਜ ਦੇ ਇਸ ਮੀਟਿੰਗ ਦੇ ਮੇਰੇ ਵੀਰ ਸ਼ੈਲਰ ਮੁਨੀਮ ਯੂਨੀਅਨ ਪੰਜਾਬ ਦੇ ਪ੍ਰਧਾਨ ਸੁਖਜਿੰਦਰ ਸਿੰਘ ਅਤੇ ਮੰਡੀ ਨਿਹਾਲ ਵਾਲਾ ਨਿਹਾਲ ਸਿੰਘ ਵਾਲਾ ਦੇ ਸਹਿਯੋਗ ਨਾਲ ਜੇ ਜਿਹੜੀ ਇਹ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਸਟੇਜ ਤੇ ਬਿਰਾਜਮਾਨ ਸਮੁੱਚੀ ਮੰਡੀ ਨਿਹਾਲ ਸਿੰਘ ਵਾਲਾ ਦੀ ਲੀਡਰਸ਼ਿਪ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ ਔਰ ਮੇਰੀਆਂ ਬੀਬੀਆਂ ਭੈਣਾਂ, ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਬੁਲਾਰਿਆਂ ਨੇ ਤੁਹਾਨੂੰ ਵਿਸਥਾਰ ਪੂਰਵਕ ਸ਼ਬਦਾਂ ਵਿੱਚ ਬੇਨਤੀ ਕੀਤੀ ਹੈ। ਚੋਣ ਅਖਾੜਾ ਜਿਹੜਾ ਮੱਘ ਚੁੱਕਿਆ ਹੈ, ਵੱਖ-ਵੱਖ ਪਾਰਟੀਆਂ ਦੇ ਕੈਂਡੀਡੇਟ ਤੁਹਾਡੇ ਕੋਲੇ ਆਏ ਆ, ਤੁਸੀਂ ਸੁਣਿਆ ਵੀ ਆ ਉਹਨਾਂ ਨੂੰ।
ਔਰ ਅਸੀਂ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ, ਕਿਉਂਕਿ ਅਸੀਂ ਬੜੇ ਲੰਬੇ ਸਮੇਂ ਤੋਂ ਨਿਹਾਲ ਸਿੰਘ ਵਾਲਾ, ਜਿਹੜੀ ਸਾਡੀ ਕਰਮ ਭੂਮੀ ਹੈ, ਅਸੀਂ ਇਸ ਨਿਹਾਲ ਸਿੰਘ ਵਾਲਾ ਜਿਹੜਾ ਸਾਡਾ ਪਰਿਵਾਰ ਹੈ, ਇਹਦੀ ਸੇਵਾ ਕਰ ਰਹੇ ਹਾਂ। ਕਿਉਂਕਿ ਮੈਂ ਜਾਣ ਪਛਾਣ ਕਰਾਉਂਦੀ ਤੁਹਾਨੂੰ ਚੰਗੀ ਨਹੀਂ ਲੱਗਦੀ, ਕਿਉਂਕਿ ਤੁਸੀਂ ਸਾਰੇ ਜਾਣੀ ਜਾਣੋ, ਸਾਰੇ ਤੁਹਾਨੂੰ ਘਰ ਦਾ ਵੀ ਪਤਾ ਹੈ, ਔਰ ਜਿਹੜੇ ਅਸੀਂ ਕੰਮ ਕਰਦੇ ਹਾਂ, ਤੁਹਾਨੂੰ ਮੇਲ ਮਿਲਾਪ, ਦੁੱਖ ਸੁੱਖ ਵਿੱਚ ਸ਼ਾਮਲ ਹੁੰਦੇ ਆ, ਉਹਦੇ ਬਾਰੇ ਵੀ ਤੁਸੀਂ ਜਾਣਦੇ ਆ। ਮੈਂ ਤਾਂ ਤੁਹਾਨੂੰ ਸਿਰਫ ਇੱਕ ਬੇਨਤੀ ਕਰਨੀ ਹੈ ਕਿ ਇਹ ਜਿਹੜੀ ਲੜਾਈ ਹੈ ਸਾਡੀ, ਇਹ ਕੇਂਦਰ ਸਰਕਾਰ ਨਾਲ ਹੈ। ਇਹ ਲੜਾਈ ਮੈਂ ਇਕੱਲੀ ਨਹੀਂ ਲੜ ਸਕਦੀ, ਮੈਨੂੰ ਤੁਹਾਡੇ ਸਾਥ ਦੀ, ਤੁਹਾਡੇ ਸਹਿਯੋਗ ਦੀ, ਤੁਹਾਡੇ ਪਿਆਰ ਦੀ, ਤੁਹਾਡੇ ਅਸ਼ੀਰਵਾਦ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਜਿਹੜਾ ਸਾਡਾ ਪੰਜਾਬ ਹੈ, ਪ੍ਰਧਾਨ ਮੰਤਰੀ ਮੋਦੀ ਜੀ ਉਹਨੂੰ ਨਕਸ਼ੇ ਤੋਂ ਹਟਾਉਣਾ ਚਾਹੁੰਦੇ ਆ, ਜਿਨ੍ਹਾਂ ਨੇ ਕਿ ਇੰਨੀਆਂ ਘਾਤਕ ਸਕੀਮਾਂ ਪੰਜਾਬ ਵਾਸਤੇ ਬਣਾਈਆਂ, ਜਿਹਦੇ ਨਾਲ ਸਾਡਾ ਜਿਹੜਾ ਪੰਜਾਬ ਹੈ ਉਹ ਨਕਸ਼ੇ ਤੋਂ ਬਾਹਰ ਹੋ ਜਾਊਗਾ। ਔਰ ਜਿਹੜਾ ਸਾਡਾ ਲੋਕਤੰਤਰ ਹੈ, ਅੱਜ ਜਿਸ ਕਰਕੇ ਅਸੀਂ ਇੱਥੇ ਬੈਠੇ ਹਾਂ, ਆਪਣੇ ਵਿਚਾਰ ਇੱਕ ਦੂਜੇ ਨੂੰ ਦੱਸ ਸਕਦੇ ਹਾਂ, ਆਪਣੇ ਵਿਚਾਰ ਰੱਖ ਸਕਦੇ ਹਾਂ, ਉਹ ਸਾਰਾ ਕੁਝ ਖਤਮ ਹੋ ਜਾਣਾ। ਔਰ ਤੁਹਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹ ਤੁਹਾਨੂੰ ਪੁੱਛਿਆ ਕਰੂਗੀ VOTING ਕਿਸ ਤਰ੍ਹਾਂ ਹੁੰਦੀ ਸੀ, ਤੇ ਤੁਸੀਂ ਆਪਣਾ ਜਿਹੜਾ ਮੈਂਬਰ ਪਾਰਲੀਮੈਂਟ ਜਾਂ ਲੋਕ ਵਿਧਾਨ ਸਭਾ ਦਾ ਮੈਂਬਰ ਉਹ ਕਿਵੇਂ ਚੁਣਦੇ ਹੁੰਦੇ ਸੀ, ਤੇ ਪੰਚੀ ਸਰਪੰਚੀ ਦੀਆਂ ਵੋਟਾਂ ਕੀ ਹੁੰਦੀਆਂ ਸੀ। ਖਤਮ ਹੋ ਜਾਣੀਆਂ ਇਹ। ਤੁਹਾਨੂੰ ਲਾਸਟ ਸਮਾਂ ਮਿਲਿਆ, ਅਗਰ ਤੁਸੀਂ ਇਹ ਸਮਾਂ ਜਿਹੜਾ ਗਵਾਤਾ ਤਾਂ ਤੁਹਾਡੇ ਹੱਥ ਪੱਲੇ ਕੁਛ ਨਹੀਂ ਆਉਣਾ। ਆਪਾਂ ਇੱਕ ਇਹੋ ਜਿਹੀ ਜਗ੍ਹਾ 'ਚ ਸਿਮਟ ਕੇ ਬੈਠ ਜਾਣਾ ਜਿੱਥੇ ਤੁਸੀਂ ਸੋਚ ਵੀ ਨਹੀਂ ਸਕਦੇ। ਆ ਜਿਹੜੇ ਮੇਰੇ ਭਰਾ ਬੈਠੇ ਆ, ਛੋਟੇ ਦੁਕਾਨਦਾਰ ਆ, ਜਿੰਨੇ ਵੀ ਮਜ਼ਦੂਰ ਭੈਣ ਭਰਾ ਜਿਹੜੇ ਆਪਣੇ ਪਰਿਵਾਰ ਵਾਸਤੇ ਰੋਟੀ ਰੋਜੀ ਕਮਾਉਂਦੇ ਆ, ਇਹ ਸਾਰੀ ਖਤਮ ਹੋ ਜਾਣੀ ਹੈ। ਜਿਹੜੇ ਪੰਜਾਬ ਨੂੰ ਅਸੀਂ ਸੋਨੇ ਦੀ ਚਿੜੀ ਕਹਿੰਦੇ ਸੀਗੇ, ਅੱਜ ਕੀ ਹੋਇਆ? ਸਾਡੇ ਬੱਚੇ, ਕਿਉਂਕਿ ਇਹਨਾਂ ਨੇ ਜਿਹੜੇ ਅਦਾਰੇ ਸੀ ਬੰਦ ਕਰਤੇ, ਖਰੀਦ ਲਏ, ਅੰਬਾਨੀ ਅਡਾਨੀ ਕੋਲੇ ਚਲੇ ਗਏ ਆ, ਔਰ ਸਾਡੇ ਮਜ਼ਦੂਰ ਭਰਾ, ਜ਼ਿਮੀਂਦਾਰ ਭਰਾ ਖਾਲੀ ਹੋ ਕੇ ਬੈਠ ਜਾਣਗੇ, ਕੁਛ ਨਹੀਂ ਰਹਿਣਾ ਹੱਥ 'ਚ। ਆ ਜ਼ਮੀਨਾਂ ਸਾਡੀਆਂ ਇਹ ਵੀ ਖਤਮ ਹੋ ਜਾਣੀਆਂ, ਕਿਉਂਕਿ ਸਾਡੇ ਕਿਸਾਨ ਵੀਰ ਕਿੰਨੇ ਲੰਬੇ ਸਮੇਂ ਤੋਂ ਧਰਨੇ ਤੇ ਬੈਠੇ ਹੋਏ ਆ। ਹੋਇਆ ਕੁਛ ਉਹਨਾਂ ਦਾ? ਕੁਛ ਨਹੀਂ ਕੀਤਾ। ਜਦੋਂ ਅਸੀਂ ਆਹਮੋ ਸਾਹਮਣੇ ਬੈਠ ਕੇ ਆਪਣੀ ਗੱਲ ਨਹੀਂ ਰੱਖ ਸਕਦੇ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਸਾਡੇ ਕਿਸਾਨ ਵੀਰਾਂ ਦੀ ਕੋਈ ਗੱਲ ਨਹੀਂ ਸੁਣੀ ਗਈ, ਐਡੀਆਂ ਐਡੀਆਂ ਕੰਧਾਂ ਉਸਾਰਤੀਆਂ ਕਿ ਉਹਨਾਂ ਨੂੰ ਪਾਰ ਨਹੀਂ ਕਰ ਪਾਏ, ਔਰ ਉੱਥੇ ਗੋਲੀਆਂ ਦਾ ਸਾਹਮਣਾ ਪਤਾ ਨਹੀਂ ਕਦੋਂ ਹੋ ਜਾਣਾ।
ਔਰ ਪਤਾ ਨਹੀਂ ਕਦੋਂ ਅੱਥਰੂ ਗੈਸ ਛੱਡ ਦੇਣੀ ਆ। ਪਹਿਲਾਂ ਵੀ ਸਾਡੇ ਸੱਤ ਸੌ ਕਿਸਾਨ ਸ਼ਹੀਦ ਹੋਏ ਆ ਔਰ ਜਿਹੜਾ ਸਾਡਾ ਬੱਚਾ ਸ਼ਹੀਦ ਹੋਇਆ, ਹੁਣ ਕੋਈ ਕਾਰਵਾਈ ਨਹੀਂ ਹੋਈ। ਇੰਨਾ ਮਾੜਾ ਸਮਾਂ ਆ ਗਿਆ ਕਿ ਜਿਹੜੀ ਅਗਨੀਵੀਰ ਯੋਜਨਾ ਜਿਹੜੀ ਸ਼ੁਰੂ ਕੀਤੀ ਆ ਮੋਦੀ ਸਾਹਿਬ ਨੇ, ਕਿ ਐਡੀ ਘਾਤਕ ਹੈ ਸਾਡੇ ਪੰਜਾਬ ਵਾਸਤੇ, ਤੁਸੀਂ ਸੋਚ ਵੀ ਨਹੀਂ ਸਕਦੇ। ਚਾਰ ਸਾਲ ਬੱਚੇ ਨੂੰ ਸਿੱਖਿਆ ਦੇ ਕੇ, ਹਥਿਆਰਾਂ ਦੀ ਸਿਖਲਾਈ ਦੇ ਕੇ ਪੰਜਾਬ 'ਚ ਛੱਡ ਦਿੱਤਾ ਜਾਂਦਾ ਹੈ, ਜਿਹੜੀ ਕਿ ਫੌਜੀਆਂ ਨੂੰ ਸਾਡੇ ਪਰਿਵਾਰਾਂ ਦਾ ਮਾਣ ਸਨਮਾਨ ਸਮਝਦੇ ਸੀ, ਸਾਡੇ ਦੇਸ਼ ਭਗਤ ਅਸੀਂ ਕਹਿੰਦੇ ਹੁੰਦੇ ਸੀ ਕਿ ਸੇਵਾ ਕਰਕੇ ਆਏ ਆ ਦੇਸ਼ ਦੀ। ਜਦੋਂ ਉਹ ਬੱਚਾ ਆਪਣੀ ਨੌਕਰੀ ਪੂਰੀ ਕਰਕੇ ਪਿੰਡ ਵਾਪਸ ਆਉਂਦਾ ਸੀ ਤੇ ਉਹਦਾ ਢੋਲ ਨਗਾਰਿਆਂ ਨਾਲ ਸਵਾਗਤ ਕੀਤਾ ਜਾਂਦਾ ਸੀ ਕਿ ਇਹ ਸਾਡਾ ਬੱਚਾ ਦੇਸ਼ ਦੀ ਸੇਵਾ ਵਾਸਤੇ ਕੰਮ ਕਰਕੇ ਆਇਆ। ਜਿਹੜੇ ਬੱਚੇ ਸ਼ਹੀਦ ਹੁੰਦੇ ਸੀ, ਜਿਹੜੇ ਪਰਿਵਾਰਾਂ ਦੇ ਬੱਚੇ ਸ਼ਹੀਦ ਹੁੰਦੇ ਸੀ, ਉਹਨਾਂ ਦਾ ਮਾਣ ਸਨਮਾਨ ਕੀਤਾ ਜਾਂਦਾ ਸੀ। ਅੱਜ ਸਭ ਖਤਮ ਕਰਤਾ ਔਰ ਬੱਚਿਆਂ ਨੂੰ ਸਿਖਲਾਈ ਦੇ ਕੇ ਹਥਿਆਰਾਂ ਦੀ ਪੰਜਾਬ 'ਚ ਭੇਜ ਦਿੱਤਾ ਜਾਂਦਾ ਹੈ ਕਿ ਤੁਸੀਂ ਮਾਰੋ। ਜਦੋਂ ਬੱਚਾ ਚਾਰ ਸਾਲ ਉੱਥੇ ਨੌਕਰੀ ਕਰਕੇ ਆਉਂਦਾ, ਸਿਖਲਾਈ ਲੈ ਕੇ ਆਉਂਦਾ, ਜਦੋਂ ਆ ਕੇ ਉਹਨੂੰ ਕੁਛ ਦਿਸਦਾ ਨਹੀਂ ਵੀ ਮੈਂ ਕਿਹੜੇ ਪਾਸੇ ਜਾਵਾਂ, ਤੇ ਉਹ ਬੱਚੇ ਦਾ ਜਿਹੜਾ ਮਾਈਂਡ ਹੈ ਖਰਾਬ ਹੋ ਜਾਂਦਾ, ਉਹਦੀ ਸਥਿਤੀ ਵਿਗੜ ਜਾਂਦੀ ਹੈ ਕਿ ਉਹ ਆਪਣੇ ਪਰਿਵਾਰ ਦੀ ਪਰਿਵਾਰ ਵਾਸਤੇ ਕੋਈ ਕਮਾਈ ਦਾ ਸਾਧਨ ਨਹੀਂ ਉਹ ਵੇਖਦਾ, ਮੈਂ ਕਿਹੜੇ ਪਾਸੇ ਜਾਵਾਂ। ਸੋ ਮੇਰੇ ਭੈਣ ਭਰਾਵੋ, ਵੀਰੋ, ਉਹ ਬੱਚਾ ਜਿਹੜਾ ਸਮਾਜ ਵਾਸਤੇ ਘਾਤਕ ਸਿੱਧ ਹੋਊਗਾ। ਕੋਈ ਪੈਨਸ਼ਨ ਨਹੀਂ ਮਿਲਣੀ। ਜਿੰਨੇ ਮੇਰੇ ਭੈਣ ਭਰਾ ਨੌਕਰੀ, ਪੈਨਸ਼ਨ ਹੀ ਨਹੀਂ ਹੋਊਗੀ ਤੇ ਉਹ ਕੀ ਕਰਨਗੇ? ਆਟਾ ਦਾਲ ਸਕੀਮ ਹੈ, ਕਣਕ ਮਿਲਦੀ ਸੀ, ਉਹ ਬੰਦ ਕਰਤੀ, ਆਟਾ ਦੇਣ ਲੱਗ ਗਏ। ਕੱਲੀ ਲਿਫਾਫਿਆਂ ਤੇ ਫੋਟੋ ਆ, ਉਹ ਲਿਫਾਫਾ ਤੁਸੀਂ ਧੋ ਕੇ ਉਹਨੂੰ ਜਿਵੇਂ ਮਰਜ਼ੀ ਯੂਜ਼ ਕਰ ਲਓ। ਆਟਾ ਉਹਦੇ 'ਚ ਕੀ ਹੈ? ਉਹ ਖਾਣ ਦੇ ਲਾਇਕ ਨਹੀਂਗਾ, ਉਹਦੇ ਨਾਲ ਤੁਹਾਨੂੰ ਸੌ ਤਰ੍ਹਾਂ ਦੀਆਂ ਬਿਮਾਰੀਆਂ ਲੱਗਣਗੀਆਂ। ਉਹ ਆਟਾ ਸਿਰਫ ਅਸੀਂ ਪਸ਼ੂਆਂ ਨੂੰ ਵੀ ਨਹੀਂ ਪਾ ਸਕਦੇ ਕਿ ਸਾਡੇ ਪਸ਼ੂ ਬਿਮਾਰ ਹੋ ਜਾਣਗੇ। ਜਦੋਂ ਮੈਂ ਚੇਅਰਪਰਸਨ ਸੀ ਔਰ ਮੈਂ ਇਸ ਚੀਜ਼ ਤੇ ਬਹੁਤ ਜ਼ਿਆਦਾ ਧਿਆਨ ਦਿੱਤਾ ਸੀਗਾ, ਡਿਸਪੈਂਸਰੀਆਂ ਤੇ ਤੇ ਜਿਹੜੇ ਸਾਡੇ ਆਹ ਆਂਗਣਵਾੜੀ ਸੈਂਟਰ ਸੀ, ਕਿ ਸਾਡੇ ਜਿਹੜੇ ਬੱਚੇ ਆ ਜਿਨ੍ਹਾਂ ਨੇ ਦੇਸ਼ ਦਾ ਭਵਿੱਖ ਬਣਨਾ, ਉਹਨਾਂ ਦਾ ਜਿਹੜਾ ਭੋਜਨ ਹੈ ਉਹ ਵਧੀਆ ਤਰੀਕੇ ਦਾ ਹੋਣਾ ਚਾਹੀਦਾ ਵਾ। ਅਗਰ ਸਾਡੇ ਬੱਚਿਆਂ ਨੂੰ ਸਹੀ ਤਰੀਕੇ ਦੀ ਖੁਰਾਕ ਨਹੀਂ ਮਿਲੂ ਤਾਂ ਉਹ ਦਸ ਸਾਡੇ ਸਮਾਜ ਦਾ ਹਿੱਸਾ ਨਹੀਂ ਬਣ ਸਕਦੇ, ਉਹਨਾਂ ਨੂੰ ਬਿਮਾਰੀਆਂ ਲੱਗ ਸਕਦੀਆਂ, ਉਹ ਸਾਡੇ ਦੇਸ਼ ਦਾ ਭਵਿੱਖ ਨਹੀਂ ਸਵਾਰ ਸਕਦੇ। ਤੰਦਰੁਸਤ ਹੋਊਗਾ ਬੱਚਾ ਤਾਂ ਸਾਡੇ ਦੇਸ਼ ਦਾ ਭਵਿੱਖ ਬਣੂਗਾ, ਉਹ ਗੇਮਾਂ 'ਚ ਜਾਊਗਾ, ਪੜ੍ਹ ਲਿਖ ਕੇ ਅਫਸਰ ਬਣੂਗਾ, ਅਗਰ ਉਹਦੀ ਸਿਹਤ ਵਧੀਆ ਹੋਊਗੀ ਤਾਂ। ਡਿਸਪੈਂਸਰੀਆਂ ਸੀਗੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ, ਜਿਨ੍ਹਾਂ ਨੂੰ ਪੋਚਾ ਪੋਚੀ ਕਰਕੇ ਉਹਨਾਂ ਨੇ ਕੀ ਨਾਂ ਦਿੱਤਾ? ਮੁਹੱਲਾ ਕਲੀਨਿਕ। ਉਹ ਡਿਸਪੈਂਸਰੀਆਂ ਮੈਂ ਚਲਾਉਂਦੀ ਹੁੰਦੀ ਸੀਗੀ ਜਦੋਂ ਮੈਂ ਚੇਅਰਪਰਸਨ ਸੀ। ਉਹ ਡਿਸਪੈਂਸਰੀਆਂ ਮੇਰੇ ਅੰਡਰ ਹੁੰਦੀਆਂ ਸੀਗੀਆਂ ਔਰ ਉੱਥੇ ਡਾਕਟਰ ਵੀ ਬੈਠਣ ਲਾਤੇ ਸੀਗੇ, ਨਰਸਾਂ ਵੀ ਬੈਠਦੀਆਂ ਸੀ, ਫੋਰ ਕਲਾਸ ਵੀ ਬੈਠਦਾ ਸੀ ਔਰ ਦਵਾਈ ਵੀ ਮਿਲਦੀ ਸੀਗੀ।
ਔਰ ਬਜ਼ੁਰਗ ਦੱਸਦੇ ਹੁੰਦੇ ਸੀ ਵੀ ਹੁਣ ਅਸੀਂ ਦਵਾਈ ਵੀ ਇੱਥੋਂ ਲੈਂਦੇ ਹਾਂ, ਅਸੀਂ ਮੋਗੇ ਨਹੀਂ ਜਾਂਦੇ। ਮੈਂ ਵਿਸ਼ੇਸ਼ ਤੌਰ ਤੇ ਡਿਸਪੈਂਸਰੀਆਂ ਦੀ ਚੈਕਿੰਗ ਕਰਦੀ ਸੀ ਕਿ ਅੱਜ ਕਿੰਨੇ ਪੇਸ਼ੈਂਟ ਪਹੁੰਚੇ ਉੱਥੇ ਦਵਾਈ ਲੈਣ ਵਾਸਤੇ। ਕੰਮ ਕਰਨਾ ਆਉਂਦਾ, ਸੇਵਾ ਦਾ ਮੌਕਾ ਦਿਓ। ਤੁਹਾਡੇ ਲੋਕ ਸਭ ਲੋਕ ਸਭਾ ਹਲਕਾ ਜਿਹੜਾ ਫਰੀਦਕੋਟ ਹੈ, ਉਹਦੇ ਵਿੱਚ ਨਿਹਾਲ ਸਿੰਘ ਵਾਲਾ ਸਾਹੋਕੇ ਸਾਹਿਬ ਨੇ ਇੰਨਾ ਕੰਮ ਕੀਤਾ ਇੱਥੇ, ਇੰਨੇ ਲੋਕਾਂ ਦੇ ਦੁੱਖ ਦਰਦ ਵਿੱਚ ਆਉਂਦੇ ਰਹੇ ਆ। ਔਰ ਤੁਸੀਂ ਇਹ ਜਿਹੜਾ ਫਤਵਾ ਦੇਣਾ ਨਾ ਇੱਕ ਜੂਨ ਨੂੰ, ਇਹ ਤੁਹਾਡਾ ਨਾਮ ਹੀ ਰੌਸ਼ਨ ਹੋਣਾ ਕਿ ਨਿਹਾਲ ਸਿੰਘ ਵਾਲਾ ਤੋਂ ਜਿਹੜੇ ਭੁਪਿੰਦਰ ਸਿੰਘ ਸਾਹੋਕੇ, ਉਹਨਾਂ ਦੀ ਪਤਨੀ ਹੈ ਜਿਹੜੀ ਐਮਪੀ ਕਿਹਨੇ ਬਣਾਈ ਹੈ? ਤੁਸੀਂ ਬਣਾਈ ਹੈ। ਤੁਸੀਂ, ਤੁਹਾਡਾ ਨਾਮ ਰੌਸ਼ਨ ਹੋਣਾ, ਤੁਹਾਡਾ ਨਾਮ ਹੀ ਉੱਥੇ ਜਾਣਾ ਹਲਕੇ ਨਿਹਾਲ ਸਿੰਘ ਵਾਲੇ ਦਾ। ਸੋ ਫੈਸਲਾ ਕਰ ਲਓ, ਜਿੰਨੀਆਂ ਵੀ ਤੁਹਾਨੂੰ ਪ੍ਰੋਬਲਮ ਹੈ ਤੁਹਾਡੀਆਂ ਅਸੀਂ ਸੋਲਵ ਕਰਾਂਗੇ। ਅਸੀਂ ਇੱਕ ਨਹੀਂ, ਤੁਹਾਨੂੰ ਦੋ ਜੀ ਮਿਲੇ ਹਾਂ ਅਸੀਂ ਸੇਵਾ ਕਰਨ ਵਾਸਤੇ ਹਲਕੇ ਦੀ, ਔਰ ਕਰਾਂਗੇ ਵੀ, ਤਨ ਮਨ ਨਾਲ ਕਰਾਂਗੇ। ਤੁਹਾਡੇ ਵਾਸਤੇ ਅਸੀਂ ਹਾਜ਼ਰ ਹਾਂ। ਕਦੇ ਵੀ ਕੋਈ ਹੱਥ ਖੜਾ ਕਰਕੇ ਕਹਿ ਦੇ ਸਾਡੇ ਦੁੱਖ ਦੇ ਸੁੱਖ ਦੇ ਆਏ ਨਹੀਂ। ਸਾਹੋਕੇ ਸਾਹਿਬ ਦੀ ਐਡੀ ਵੱਡੀ ਸਰਜਰੀ ਹੋਈ ਸੀ, ਤਾਂ ਵੀ ਇਹ ਉਦੋਂ ਜਦੋਂ ਕੋਵਿਡ ਫੈਲਿਆ ਸੀਗਾ, ਉਹਦੇ ਉਦੋਂ ਜਾਂਦੇ ਰਹੇ ਦਵਾਈਆਂ ਦੇਣ। ਡੀਸੀ ਸਾਹਿਬ ਨੂੰ ਸਪੈਸ਼ਲ ਫੋਨ ਕਰਕੇ ਕਹਿੰਦੇ ਸੀਗੇ ਵੀ ਸਾਡੇ ਇੱਥੇ ਦਵਾਈ ਬੂਟੀ ਦੀ ਲੋੜ ਹੈ ਜੀ, ਭੇਜੋ। ਲੰਗਰ ਲਵਾਉਂਦੇ ਰਹੇ ਆ। ਔਰ ਮੈਂ ਇਹਨਾਂ ਨੂੰ ਫੋਨ, ਕਿਉਂਕਿ ਮੈਂ ਉੱਥੇ ਫਸ ਗਈ ਸੀ, ਮੈਂ ਆ ਨਹੀਂ ਸਕਦੀ ਸੀ, ਫਲਾਈਟਾਂ ਬੰਦ ਹੋ ਗਈਆਂ ਸੀ। ਔਰ ਇਹ ਫੋਨ ਕਰਕੇ ਕਹਿੰਦੇ ਹੁੰਦੇ ਸੀ ਕਿ ਬਹੁਤ ਮਾੜਾ ਹਾਲ ਹੈ ਪੰਜਾਬ ਦਾ, ਸਾਨੂੰ ਵੜਨ ਨਹੀਂ ਦਿੱਤਾ ਗਿਆ। ਉਦੋਂ ਮੈਂ ਆਪਦੀ ਫਲਾਈਟ ਕੈਂਸਲ ਕਰਾਈ ਸੀਗੀ, ਉਦੋਂ ਸਾਰਾ ਕੁਝ ਬੰਦ ਹੋ ਗਿਆ ਸੀਗਾ, ਇੰਨਾ ਬੁਰਾ ਹਾਲ ਸੀ। ਉਹਦੇ 'ਚ ਵੀ ਇਹਨਾਂ ਨੇ ਕੰਮ ਕੀਤਾ। ਔਰ ਮੈਂ ਇਹਨਾਂ ਨੂੰ ਕਹਿੰਦੀ ਸੀ ਕਿ ਤੁਸੀਂ ਐਡੀ ਵੱਡੀ ਸਰਜਰੀ ਕਰਾਈ ਹੈ, ਕਿਤੇ ਤੁਹਾਨੂੰ, ਇਹਨਾਂ ਨੂੰ ਦੋ ਵਾਰੀ ਕੋਵਿਡ ਹੋ ਗਿਆ ਸੀਗਾ, ਕਿਉਂਕਿ ਲੋਕਾਂ 'ਚ ਜਾਂਦੇ ਸੀਗੇ, ਆਪਦੇ ਭੈਣ ਭਰਾਵਾਂ ਵਾਸਤੇ ਹਾਜ਼ਰ ਰਹੇ ਆ ਉਸ ਟਾਈਮ ਦੇ ਉੱਤੇ ਵੀ। ਸੋ ਭੈਣ ਭਰਾਵੋ, ਹੱਥ ਜੋੜ ਕੇ ਬੇਨਤੀ ਕਰਦੀ ਆ, ਐਮਪੀ ਤੁਸੀਂ ਹੀ ਬਣਨਾ, ਤੁਹਾਡਾ ਨਾਂ ਹੀ ਵੱਜਣਾ।
ਹਾਂਜੀ ਮੈਮ, ਅੱਜ ਨਿਹਾਲ ਸਿੰਘ ਵਾਲਾ ਦੇ ਵਿੱਚ ਵ- ਪਹੁੰਚੇ ਹੋ ਤੁਸੀਂ, ਚੋਣ ਮੁਹਿੰਮ ਦੇ ਬਾਰੇ ਥੋੜਾ ਜਿਹਾ ਜਾਣਕਾਰੀ ਦਿਓ, ਕਿਵੇਂ ਚੱਲ ਰਹੀ ਹੈ ਚੋਣ ਮੁਹਿੰਮ, ਲੋਕਾਂ ਦਾ ਹੁੰਗਾਰਾ ਕਿਹੋ ਜਿਹਾ ਮਿਲ ਰਿਹਾ?
ਚੋਣ ਮੁਹਿੰਮ ਜਿਹੜੀ ਬਹੁਤ ਵਧੀਆ ਚੱਲ ਰਹੀ ਹੈ ਔਰ ਮੈਨੂੰ ਇੰਨਾ ਪਿਆਰ ਤੇ ਇੰਨਾ ਹੌਸਲਾ ਮਿਲ ਰਿਹਾ ਕਿ ਜਿਹੜਾ ਮੈਂ ਸੋਚਿਆ ਵੀ ਨਹੀਂ ਸੀ ਕਦੇ। ਔਰ ਜਿਹੜੇ ਲੋਕ ਹੈ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਜਾਣ ਚੁੱਕੇ ਆ ਔਰ ਫਿਰ ਦੁਬਾਰਾ ਤੋਂ ਕਾਂਗਰਸ, ਕੇਂਦਰ ਵਿੱਚ ਕਾਂਗਰਸ ਦੀ ਸਰਕਾਰ ਲੈ ਕੇ ਆਉਣਾ ਚਾਹੁੰਦੇ ਆ, ਜਿਹੜੀ ਕਿ ਹਰ ਪਰਿਵਾਰਾਂ ਦੀ, ਚਾਹੇ ਉਹ ਕੋਈ ਗਰੀਬ ਪਰਿਵਾਰ ਹੈ, ਚਾਹੇ ਮਜ਼ਦੂਰ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਵਪਾਰੀ ਹੈ, ਹਰ ਵਰਗ ਦਾ ਉਹਨਾਂ ਨੇ ਧਿਆਨ ਰੱਖਿਆ। ਤੇ ਇਸੇ ਤਰ੍ਹਾਂ ਹੀ ਜਦੋਂ ਕੇਂਦਰ 'ਚ ਸਾਡੀ ਸਰਕਾਰ ਬਣੂਗੀ, ਅਸੀਂ ਤੇਰਾਂ ਦੇ ਤੇਰਾਂ ਜਿਹੜੇ ਐਮਪੀ ਹੈ, ਮੈਂ ਅਪੀਲ ਕਰੂੰਗੀ ਕਿ ਤੇਰਾਂ ਦੇ ਤੇਰਾਂ ਐਮਪੀ ਉਹਨਾਂ ਨੂੰ ਜਿਤਾ ਕੇ ਕੇਂਦਰ 'ਚ ਭੇਜਿਆ ਜਾਵੇ, ਤਾਂ ਜੋ ਅਸੀਂ ਆਪਣੀ ਜਿਹੜੀ ਇਹ ਮੋਦੀ ਨਾਲ ਲੜਾਈ ਹੈ, ਅਸੀਂ ਆਪਣੀ ਉੱਥੇ ਇਕਜੁੱਟ ਹੋ ਕੇ ਕਰ ਸਕੀਏ।
ਅੱਜ ਨ- ਮੁਨੀਮ ਯੂਨੀਅਨ ਸ਼ੈਲਰ ਐਸੋਸੀਏਸ਼ਨ ਵੱਲੋਂ ਜਿਹੜਾ ਅ, ਇੱਥੇ ਮੀਟਿੰਗ ਕੀਤੀ ਗਈ ਹੈ, ਕੁਝ ਮੰਗਾਂ ਵੀ ਰੱਖੀਆਂ ਸ਼ਹਿਰ ਬਾਰੇ ਉਹਨਾਂ ਨੇ, ਅ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੰਗ ਮੰਗ ਇਹਨਾਂ ਦੀ ਜਿਹੜੀ ਸੀਗੀ ਜੀ, ਉਹ ਸੀਗੀ ਵੀ ਸਾਡੇ ਇੱਥੇ ਬਲੱਡ ਬੈਂਕ ਦੀ ਬਹੁਤ ਜ਼ਰੂਰਤ ਹੈ। ਜਦੋਂ ਕੋਈ ਐਕਸੀਡੈਂਟ ਕੇਸ ਆ ਜਾਂਦਾ ਤੇ ਉਦੋਂ ਬਲੱਡ ਦੀ ਬਹੁਤ ਜ਼ਰੂਰਤ ਹੁੰਦੀ ਹੈ। ਸੋ ਮੈਂ ਇਹ ਜਿਹੜੀ ਮੰਗ ਹੈ ਇਹਨਾਂ ਦੀ, ਇਹ ਪਹਿਲ ਦੇ ਆਧਾਰ ਤੇ ਪੂਰੀ ਕਰੂੰਗੀ ਔਰ ਇਸ ਹਲਕੇ ਦੀ ਵਧੀਆ ਤਰੀਕੇ ਨਾਲ ਸੇਵਾ ਕਰਾਂਗੀ।
ਹੁਣ ਆਪ ਪਾਰਟੀ ਦਾ ਕਹਿੰਦੀਆਂ ਤੁਸੀਂ ਕੰਮ ਕਰਦੇ, ਮਹੱਲਾ ਕਲੀਨਿਕ ਉਹਨਾਂ ਨੇ ਬਣਾਏ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹ ਤਾਂ ਜੀ ਡਿਸਪੈਂਸਰੀਆਂ ਸੀ ਜ਼ਿਲ੍ਹਾ ਪ੍ਰੀਸ਼ਦ ਦੀਆਂ, ਜਿਨ੍ਹਾਂ ਨੂੰ ਰੰਗ ਉੱਚਾ ਕਰਚੀ ਕਰਕੇ ਉਹਨਾਂ ਨੇ ਉੱਪਰ ਮੁਹੱਲਾ ਕਲੀਨਿਕ ਲਿਖਤਾ। ਉਹਨਾਂ ਨੇ ਸਿਰਫ ਨਾਂ ਹੀ ਚੇਂਜ ਕੀਤਾ ਔਰ ਜਿਹੜਾ ਸਾਡਾ ਪਹਿਲਾਂ ਕੰਮ ਕੀਤਾ ਸੀਗਾ ਔਰ ਕੰਮ ਚੱਲਦਾ ਸੀ, ਡਾਕਟਰ ਬੈਠੇ ਹੋਏ ਸੀ ਉੱਥੇ, ਹੁਣ ਕੋਈ ਬੈਠਦਾ ਨਹੀਂ। ਮੈਂ ਜਦੋਂ ਪਿੰਡ 'ਚ ਬਜ਼ੁਰਗਾਂ ਨੂੰ ਪੁੱਛਦੀ ਆ ਕਿ ਤੁਹਾਨੂੰ ਕਿਸੇ ਡਾਕਟਰ ਨੇ ਚੈੱਕਅਪ ਕੀਤਾ ਜਾਂ ਤੁਹਾਨੂੰ ਕੋਈ ਦਵਾਈ ਮਿਲੀ ਆ, ਤੇ ਕਹਿ ਦਿੰਦੇ ਜੀ ਸਾਨੂੰ ਤਾਂ ਕੁਛ ਨਹੀਂ ਮਿਲਿਆ, ਨਾ ਹੀ ਇੱਥੇ ਕੋਈ ਡਾਕਟਰ ਆਉਂਦਾ ਵਾ।
ਡਾਕਟਰ ਹੈ ਹੀ ਨਹੀਂ ਵੀ ਬਾਈ, ਪੁੱਛੂਗਾ ਕੌਣ ਜਾ ਕੇ ਉੱਥੇ ਕੋਈ?
ਐਸੋਸੀਏਸ਼ਨ ਦੀ ਜਿਹੜੀ ਚੋਣ ਮੀਟਿੰਗ ਕੀਤੀ ਗਈ ਹੈ ਅ, ਬੀਬੀ ਸਾਹੋਕੇ ਦੇ ਹੱਕ ਦੇ ਵਿੱਚ, ਅ, ਕਿਵੇਂ ਰਹੀ ਮੀਟਿੰਗ, ਥੋੜੀ ਜਾਣਕਾਰੀ?
ਵੀਰ ਜੀ, ਬਹੁਤ ਹੀ ਵਧੀਆ ਮੀਟਿੰਗ ਰਹੀ ਆ। ਜੋ ਟੀਮ ਆ ਸਾਡੀ, ਇੱਕ ਟੀਮ ਵਰਕ ਦੇ ਤੌਰ ਤੇ ਮੇਰੇ ਭਰਾਵਾਂ ਨੇ ਕੰਮ ਕੀਤਾ, ਸਹਿਯੋਗ ਕੀਤਾ। ਮੈਂ ਇਹਨਾਂ ਦਾ ਵੀ ਦਿਲੋਂ ਤੈਨ ਧੰਨਵਾਦ ਕਰਦਾ, ਕਿਉਂਕਿ ਸਾਡੇ ਮਨ ਦੇ ਵਿੱਚ ਇਹ ਵਿਚਾਰ ਸੀ ਕਿ ਇਸ ਵਾਰ ਬੀਬਾ ਜੀ ਨੂੰ ਮੌਕਾ ਦਿੱਤਾ ਜਾਵੇ, ਕਿਉਂਕਿ ਲੋਕਲ ਲੀਡਰ ਨੇ, ਲੋਕਾਂ ਦੇ ਵਿੱਚ ਵਿਚਰਦੇ ਨੇ, ਇਸੇ ਕਰਕੇ ਹੀ ਅਸੀਂ ਉਹਨਾਂ ਦਾ ਸਾਥ ਦਿੱਤਾ।
ਤੇ ਕਿਵੇਂ ਲੱਗਦਾ ਅ, ਬੀਬੀ ਸਾਹੋਕੇ ਜੀ ਦੇ ਸਾਹਮਣੇ ਤੁਸੀਂ ਮੰਗ ਵੀ ਰੱਖੀ ਹੈ ਹਸਪੀਟਲ ਦੇ ਵਿੱਚ ਜਿਹੜੀ ਬਲੱਡ ਬੈਂਕ ਦੀ, ਉਹਨਾਂ ਨੇ ਅ, ਵਾਅਦਾ ਕੀਤਾ ਤੁਹਾਡੇ ਨਾਲ, ਤੇ ਜਿੱਤ ਨੂੰ ਲੈ ਕੇ ਕਿਵੇਂ ਲੱਗਦਾ ਕਿ ਮੁਨੀਮ ਐਸੋਸੀਏਸ਼ਨ ਉਹਨਾਂ ਦੀ ਜਿੱਤ 'ਚ ਕਿੰਨਾ ਕੁ ਹਿੱਸਾ ਪਾ ਸਕਦੀ ਹੈ?
ਮੈਂ ਇਕੱਲੀ ਆਪਦੀ ਟੀਮ ਦੀ ਗੱਲ ਨਹੀਂ ਕਰਦਾ, ਮੈਂ ਸਾਰੇ ਹੀ ਨੌ ਦੇ ਨੌ ਵਿਧਾਨ ਸਭਾ ਹਲਕਿਆਂ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਪਾਰਟੀ ਬਾਜੀ ਤੋਂ ਪਲੀਜ਼ ਉੱਪਰ ਉੱਠੋ, ਬੀਬਾ ਜੀ ਨੂੰ ਵੋਟ ਪਾਓ। ਕਿਉਂ ਉਹ ਸਮੇਂ ਦੀ ਜ਼ਰੂਰਤ ਅੱਜ ਇਸ ਤਰ੍ਹਾਂ ਦੇ ਕੈਂਡੀਡੇਟ ਬੜੇ ਸਮੇਂ ਬਾਅਦ ਪਾਰਟੀਆਂ ਦਿੰਦੀਆਂ ਨੇ। ਇਸੇ ਕਰਕੇ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਉਹ ਬੀਬਾ ਜੀ ਨੂੰ ਵੋਟ ਪਾਓ। Thank you.
ਧੰਨਵਾਦ।